M P ਸੁਖਜਿੰਦਰ ਰੰਧਾਵਾ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦਾ ਇਹ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਅ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਅਭਿਕੇਸ਼ ਤੁਹਾਡੇ ਨਾਲ, ਦੇਖ ਰਹੇ ਹੋ Saanjh Tv. ਸਮੇਂ ਦੀ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਿਹਾ, ਵੱਡੀ ਖਬਰ ਜਿੱਥੇ ਕਿ ਕੱਲ ਬੀਤੇ ਦਿਨੀ MP ਸੁਖਜਿੰਦਰ ਰੰਧਾਵਾ ਕਾਂਗਰਸ ਤੋਂ, ਜਿਨ੍ਹਾਂ ਦੀ ਕਿ ਕੱਲ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਗੈਂਗਸਟਰਸ ਦੇ ਐਡਰੈਸ ਤੇ ਉਹਨਾਂ ਦੇ ਨਾਮ ਦੱਸੇ ਨੇ ਤੇ ਉਹਨਾਂ ਨੇ ਕਿਹਾ ਕਿ ਹਾਂਜੀ ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਹੁਣ ਇਹਦੇ ਤੇ ਐਕਸ਼ਨ ਕਰੋ। ਇਹ ਪ੍ਰੈਸ ਕਾਨਫਰੰਸ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਇੱਕ ਵੱਡਾ ਐਕਸ਼ਨ ਪੁਲਿਸ ਪ੍ਰਸ਼ਾਸਨ ਦਾ ਦੇਖਣ ਨੂੰ ਮਿਲਿਆ। ਇਹ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਕਿ ਕੱਲ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਦੋ ਵੱਡੇ ਗੈਂਗਸਟਰ ਨੂੰ ਪੁਲਿਸ ਦੇ ਵੱਲੋਂ ਢੇਰ ਕੀਤਾ ਗਿਆ, ਕਿਉਂਕਿ ਜਦੋਂ ਅ, ਸੁਖਜਿੰਦਰ ਰੰਧਾਵਾ ਉਹਨਾਂ ਦੀ ਪ੍ਰੈਸ ਕਾਨਫਰੰਸ ਆਉਂਦੀ ਹੈ ਤੇ ਉਸ ਤੋਂ ਬਾਅਦ ਹੀ ਲਗਾਤਾਰ ਇਹ ਐਕਸ਼ਨ, ਇੱਕ ਪਹਿਲਾ ਐਕਸ਼ਨ ਜਿਹੜਾ ਦੇਖਣ ਨੂੰ ਮਿਲ ਗਿਆ। ਹਾਲਾਂਕਿ ਐਨਕਾਊਂਟਰਸ ਦੀ ਨਿਊਜ਼ ਲਗਾਤਾਰ ਸਾਡੇ ਕੋਲ ਸਾਹਮਣੇ ਆ ਰਹੀਆਂ ਨੇ। ਪੰਜਾਬ ਸਰਕਾਰ ਪ੍ਰਸ਼ਾਸਨ ਜਿਹੜਾ ਹੈ ਉਹ ਲਗਾਤਾਰ ਐਨਕਾਊਂਟਰਸ ਦੀ ਜਿਹੜੀਆਂ ਖਬਰਾਂ ਸਾਡੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਜਿੰਨੇ ਗੈਂਗਸਟਰਸ ਨੇ ਜਦੋਂ ਉਹਨਾਂ ਦੇ ਵੱਲੋਂ ਕੋਈ ਐਕਸ਼ਨ ਕੀਤਾ ਜਾਂਦਾ ਤੇ ਜਵਾਬ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਆਪਣਾ ਪੂਰਾ ਐਕਸ਼ਨ ਕਰਦੀ ਹੋਈ ਦੇਖਦੀ ਹੋਈ ਮਿਲਦੀ ਹੈ। ਉੱਥੇ ਹੀ ਕੱਲ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ ਤੇ ਦੋ ਵੱਡੇ ਗੈਂਗਸਟਰ ਨੂੰ ਢੇਰ ਕੀਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੁਲਿਸ ਨੇ ਇਸ ਵੱਡੇ ਐਨਕਾਊਂਟਰ ਨੂੰ ਅੰਜਾਮ ਦਿੱਤਾ ਹੈ। ਜਾਣਕਾਰੀ ਇਹ ਮਿਲੀ ਹੈ ਕਿ ਇਹਨਾਂ ਨੇ ਪੁਲਿਸ ਦੇ ਉੱਪਰ ਵਾਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਲੇਕਿਨ ਜਵਾਬੀ ਫਾਇਰ ਦੇ ਵਿੱਚ ਇਹਨਾਂ ਗੈਂਗਸਟਰਾਂ ਨੂੰ ਹੁਣ ਪੁਲਿਸ ਨੇ ਢੇਰ ਕਰ ਦਿੱਤਾ ਹੈ। ਤਸਵੀਰਾਂ ਦੇਖ ਸਕਦੇ ਹੋ, ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ, ਜਿੱਥੇ ਕਿ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ ਵੱਡਾ ਐਨਕਾਊਂਟਰ ਹੁੰਦਾ ਹੈ। ਐਨਕਾਊਂਟਰ ਦੇ ਵਿੱਚ ਇਹਨਾਂ ਦੋ ਗੈਂਗਸਟਰਾਂ ਨੂੰ ਢੇਰ ਕੀਤਾ ਜਾਂਦਾ ਹੈ। ਪੰਜਾਬ ਪੁਲਿਸ ਦਾ ਵੱਡਾ ਐਕਸ਼ਨ।
ਜਿੱਥੇ ਅਸੀਂ ਖੜੇ ਆ, ਇਹ ਅ, ਪੁਰਾਣਾ ਸ਼ਾਲਾ ਐਸਐਚਓ ਦਾ ਏਰੀਆ ਹੈਗਾ ਜੀ। ਇੱਥੇ ਕੱਲ ਆਲਰੇਡੀ ਜਿਹੜੇ ਸਾਡੇ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਜਿਹੜੇ ਸਰਪ੍ਰਾਈਜ਼ ਨਾਕੇ ਜਿਹੜੇ ਆ ਉਹ ਚੱਲ ਰਹੇ ਸੀਗੇ, ਔਰ ਪਿਛਲੇ ਦਿਨੀ ਤੁਹਾਨੂੰ ਪਤਾ ਹੈ ਕਿ ਗੁਰ- ਅ, ਗੁਰਦਾਸਪੁਰ ਦੇ ਵਿੱਚ ਜਿਹੜੀ ਇੱਕ ਘਟਨਾ ਵੀ ਹੋਈ, ਉਹਦਾ ਕਰਕੇ ਉਹ ਸਪੈਸ਼ਲ ਨਾਕਾਬੰਦੀ ਵੀ ਚੱਲ ਰਹੀ ਸੀਗੀ। ਸੋ ਰਾਤੀ ਇੱਥੇ ਜਿਹੜਾ ਹੈਗਾ ਆ ਉਹ ਐਕਸਚੇਂਜ ਆਫ ਫਾਇਰ ਹੋਇਆ ਹੈ, ਜਿਹਦੇ ਵਿੱਚ ਦੋ ਜਾਣੇ ਇੰਜਰਡ ਹੋਏ ਨੇ ਹੁਣ ਤੱਕ ਔਰ ਉਹਨਾਂ ਨੂੰ ਹਸਪੀਟਲਾਈਜ਼ ਕਰਾਇਆ ਗਿਆ। ਸੋ ਉਹ ਇਹ ਜਗ੍ਹਾ ਜਿਹੜੀ ਹੈਗੀ ਹੈ, ਇਸ ਜਗ੍ਹਾ ਤੇ ਸੀਗੀ ਜੋ ਕਿ ਬਿਲਕੁਲ ਦਾਊਵਾਲ ਦੇ ਲਾਗੇ ਹੈ।
ਕਿਹੜੇ ਕਿਹੜੇ ਨਾਂ ਕੀ ਨੇ, ਨਾਂ ਕੀ ਨੇ?
ਸਰ, ਕਿਹੜੀ ਘਟਨਾ 'ਚ ਸ਼ਾਮਲ ਸੀ ਬੰਦੇ ਜੀ?
ਇਹ ਦੋ ਬੰਦੇ ਸੀਗੇ, ਇਹਦੇ ਵਿੱਚ ਇੱਕ ਨਵੀਨ ਨਾਮ ਦਾ ਵਿਅਕਤੀ ਪਤਾ ਲੱਗਿਆ ਤੇ ਇੱਕ ਕੁਸ਼ ਨਾਮ ਦਾ ਵਿਅਕਤੀ ਪਤਾ ਲੱਗਿਆ, ਬਟ ਅਜੇ ਫਿਲਹਾਲ ਜਿਹੜੀ ਹੈਗੀ ਉਹਨਾਂ ਦੇ ਕੋਲੋਂ ਬਾਕੀ ਪੁੱਛਗਿੱਛ ਜਿਹੜੀ ਹੋਊਗੀ ਅਜੇ।
ਕਿਹੜੀ ਕਿਹੜੀ ਘਟਨਾ ਕੀਤੀ ਉਹਨੇ?
ਅਜੇ ਤੱਕ ਇਹ ਅਜੇ ਤੁਹਾਨੂੰ ਕੁਛ ਨਹੀਂ ਅਜੇ ਦੱਸ ਸਕਦੇ, ਕਿਉਂਕਿ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ, ਕਿਉਂਕਿ ਰਾਤ ਉਹਨਾਂ ਦੀ ਅ, ਹਾਲਤ ਨੂੰ ਦੇਖਦੇ ਹੋਏ ਜਿਹੜਾ ਹੈਗਾ ਆ ਉਹਨਾਂ ਨੂੰ ਇਮੀਡੀਏਟਲੀ ਹਸਪੀਟਲਾਈਜ਼ ਕਰਵਾਇਆ ਗਿਆ।
ਕੋਈ ਵਾਈ ਵਾਈਪਨ?
ਕੀ ਕੀ ਬਰਾਮਦ ਹੋਇਆ ਸਰ ਇਹਨਾਂ ਤੋਂ?
ਉਹ ਅਜੇ ਅਸੀਂ ਮੌਕੇ ਦੇ ਉੱਤੇ ਆਏ ਹਾਂ ਜੀ ਸਰ। ਇੱਥੋਂ ਅਸੀਂ ਜਿਹੜਾ ਹੈਗਾ ਆ ਉਹ ਅ, ਸਾਡੀ ਫੋਰੈਂਸਿਕ ਦੀ ਟੀਮ ਵੀ ਆ ਰਹੀ ਹੈ ਔਰ ਅ, ਅ, ਫਿਲਹਾਲ ਜਿਹੜਾ ਹੈਗਾ ਇਹਦੇ ਵਿੱਚ ਇੱਕ ਸਾਡੀ ਅ, ਅਸੀਂ ਜਿਹੜੀ ਉਹ ਬੀਡੀ ਟੀਮ ਵੀ ਬੁਲਾਈ ਹੈ। ਸੋ ਦੋਨਾਂ ਟੀਮਾਂ ਇੱਕ ਵਾਰੀ ਆ ਜਾਂਦੀਆਂ ਨੇ, ਦੋਨਾਂ ਟੀਮਾਂ ਦੇ ਆਉਣ ਤੇ ਅਸੀਂ ਇਸ ਏਰੀਏ ਨੂੰ ਸਾਰਾ ਚੰਗੀ ਤਰ੍ਹਾਂ ਸਰਚ ਕਰਕੇ then will explain ਕਿ ਇਹਦੇ ਇਹਦੇ
ਪਿਸਟਲ ਵਗੈਰਾ ਸਰ ਮਿਲੇ ਪਰ
ਸਾਹਮਣੇ ਦਿਖੇ ਪਏ।
ਬਿਲਕੁਲ, ਇਹਦੇ ਵਿੱਚ ਦੋ ਪਿਸਟਲਸ ਦੇ ਵਿੱਚ ਹੈਗਾ, ਬਟ ਬਾਕੀ ਅਸੀਂ ਇਹਦੀ ਸਾਰੀ ਡਿਟੇਲ ਜਿਹੜੀ ਹੈ ਤੁਹਾਨੂੰ ਉਹ ਬਰੀਫ ਪ੍ਰੈਸ ਨੋਟ ਦੇ ਵਿੱਚ ਦੇਵਾਂਗੇ, ਜੋ ਕਿ ਅੱਜ ਅਸੀਂ ਬਾਅਦ ਦੁਪਹਿਰ ਦੇ ਵਿੱਚ ਕਰਾਂਗੇ।
ਪੁਲਿਸ ਪਾਰਟੀ ਨੂੰ ਫਾਇਰ ਵੀ ਕੀਤਾ ਜਾਣਾ?
ਬਿਲਕੁਲ ਜੀ, ਇਹ ਅਜੇ ਤੱਕ ਜੋ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ, ਜੋ ਪਤਾ ਲੱਗਿਆ ਕਿ ਪੁਲਿਸ ਪਾਰਟੀ ਦੇ ਉੱਤੇ ਇਹਨਾਂ ਨੇ ਫਾਇਰ ਕੀਤਾ, ਤਾਂ ਹੀ ਐਕਸਚੇਂਜ ਆਫ ਫਾਇਰ ਦਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ। ਬਾਕੀ ਤੁਹਾਨੂੰ ਅਸੀਂ ਜਿਹੜਾ ਉਹ ਪੂਰੀ ਬਰੀਫ ਇਹਦੀ ਜਿਹੜੀ ਪ੍ਰੈਸ।